News and shayari news YouTube channel ਦੇ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਮੈਂ ਤੁਹਾਡੇ ਅੱਗੇ ਇੱਕ ਪੋਲੀਟੀਕਲ ਕਨਕਲੂਜਨ ਪੇਸ਼ ਕਰ ਰਿਹਾ। ਮੇਰਾ ਖਿਆਲ ਹੈ ਤੁਸੀਂ ਧਿਆਨ ਨਾਲ ਸੁਣੋਗੇ। ਮੈਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸੰਬੰਧ ਵਿੱਚ ਗੱਲ ਕਰ ਰਿਹਾ। ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਿਹੜੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਬਾਰੇ ਮੈਂ ਤੁਹਾਨੂੰ ਕੁਝ ਕਨਕਲੂਜਨ ਪੇਸ਼ ਕਰ ਰਿਹਾ। ਉਹ ਮੇਰੀ ਸਮਝ ਦੇ ਵਿੱਚ ਬੜੀ ਕਿਸਮਤ ਦੇ ਬਲੀ ਨੇ। ਕਿਸਮਤ ਉਹਨਾਂ ਨੂੰ ਅੱਜ ਕੱਲ੍ਹ ਬੜਾ ਸਾਥ ਦੇ ਰਹੀ ਹੈ। ਜੇ ਮੈਂ ਕਹਾਂ, ਕਾਫੀ ਲੰਮੇ ਸਮੇਂ ਤੋਂ ਹੀ ਉਹਨਾਂ ਨੂੰ ਸਾਥ ਦੇ ਰਹੀ ਹੈ। ਕਿਵੇਂ? ਸਭ ਤੋਂ ਪਹਿਲਾਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲੋਂ ਵੱਖ ਹੋਏ ਅਤੇ ਉਹਨਾਂ ਨੇ ਆਪਣਾ ਵੱਖਰਾ ਦਲ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਬਦਕਿਸਮਤੀ ਨੂੰ, ਸਰਦਾਰ ਢੀਂਡਸਾ ਦੀ ਬਦਕਿਸਮਤੀ ਨੂੰ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਚੰਗੀ ਕਿਸਮਤ ਨੂੰ ਉਹਨਾਂ ਦਿਨਾਂ ਵਿੱਚ ਕਰੋਨਾ ਆ ਗਿਆ। ਕਰੋਨਾ ਦੇ ਕਾਰਨ ਕੀ ਹੋਇਆ? ਸਰਦਾਰ ਸੁਖਦੇਵ ਸਿੰਘ ਢੀਂਡਸਾ ਜੋ ਸਰਗਰਮੀਆਂ ਕਰਨੀਆਂ ਚਾਹੁੰਦੇ ਸਨ, ਆਪਣੇ ਦਲ ਨੂੰ ਮਜ਼ਬੂਤ ਕਰਨ ਲਈ ਜੋ ਐਕਸਰਸਾਈਜ਼ ਉਹਨਾਂ ਨੇ ਕਰਨੀ ਸੀ ਜਾਂ ਇਕੱਠ ਕਰਨੇ ਸੀ ਜਾਂ ਰੈਲੀਆਂ ਕਰਨੀਆਂ ਸੀ, ਉਹ ਕਰ ਨਹੀਂ ਸਕੇ, ਕਿਉਂਕਿ ਕਰੋਨਾ ਦੇ ਕਾਰਨ ਇਕੱਠ ਕਰਨੇ ਵਾਜਬ ਨਹੀਂ ਸਨ, ਆਪਣੇ ਲਈ ਵੀ, ਦੂਜਿਆਂ ਲਈ ਵੀ ਅਤੇ ਕਾਨੂੰਨੀ ਨੁਕਤੇ ਤੋਂ ਵੀ ਇਹ ਵਾਜਬ ਨਹੀਂ ਸੀ। ਅਤੇ ਉਸ ਨੇ ਕੀ ਕੀਤਾ? ਉਹਨਾਂ ਦੀਆਂ ਜਿਹੜੀਆਂ ਜੋ ਵਿਉਂਤਾਂ ਸੀਗੀਆਂ, ਉਹ ਧਰੀਆਂ ਧਰਾਈਆਂ ਰਹਿ ਗਈਆਂ ਅਤੇ ਲੰਮਾ ਸਮਾਂ ਉਹ ਆਪਦਾ ਕੁਛ ਨਹੀਂ ਕਰ ਸਕੇ, ਜਿਸ ਦੇ ਕਾਰਨ ਸੁਖਬੀਰ ਸਿੰਘ ਬਾਦਲ ਦੀ ਉਸੇ ਤਰ੍ਹਾਂ ਚੜ੍ਹਤ ਬਣੀ ਰਹੀ ਅਤੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਜੋ ਅਟੈਂਪਟ ਸਨ, ਅਟੈਂਪਟ ਉਹਨੇ ਕਰਨੇ ਸਨ, ਉਹ ਅਟੈਂਪਟ ਇੱਕ ਵਾਰੀ ਰੁਕ ਗਏ। ਫਿਰ ਉਸ ਤੋਂ ਬਾਅਦ ਕੀ ਹੋਇਆ? ਜਦੋਂ ਸ਼੍ਰੋਮਣੀ ਅਕਾਲੀ ਦਲ ਤੋਂ ਕੁਛ ਲੋਕ ਬਗਾਵਤ ਕਰ ਗਏ ਅਤੇ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੱਕ ਪਹੁੰਚ ਕੀਤੀ ਅਤੇ ਅਕਾਲ ਤਖਤ ਸਾਹਿਬ ਨੇ ਪਹਿਲਾਂ ਤਾਂ ਸਜ਼ਾਵਾਂ ਦਿੱਤੀਆਂ ਸਰਦਾਰ ਸੁਖਦੇਵ ਸਿੰਘ ਆਪਣਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ। ਫਿਰ ਉਹਨਾਂ ਨੇ ਇੱਕ ਵੱਖਰਾ ਅਕਾਲੀ ਦਲ ਬਣਾਉਣ ਦੀ ਹਰੀ ਝੰਡੀ ਦੇ ਦਿੱਤੀ ਅਤੇ ਉਹਦੇ ਵਾਸਤੇ ਕੁਛ ਸ਼ਖਸੀਅਤਾਂ ਨੂੰ ਰਲਾ ਕੇ ਇੱਕ ਕਮੇਟੀ ਬਣਾਈ ਅਤੇ ਉਸ ਕਮੇਟੀ ਨੇ ਭਰਤੀ ਕਰਨੀ ਸੀ। ਉੱਧਰ ਸੁਖਬੀਰ ਸਿੰਘ ਬਾਦਲ ਉਸ ਤੋਂ ਪਹਿਲਾਂ ਹੀ ਆਪਣੀ ਭਰਤੀ ਸ਼ੁਰੂ ਕਰਨ ਲੱਗ ਪਏ ਅਤੇ ਉਹਨਾਂ ਨੇ ਕਾਫੀ ਵੱਡੀ ਗਿਣਤੀ ਵਿੱਚ ਆਪਦੀ ਭਰਤੀ ਕਰ ਲਈ। ਅਤੇ ਜਦ ਕਿ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਦਾ ਥਾਪੜਾ ਪ੍ਰਾਪਤ ਜੋ ਦਲ ਸੀ ਜਾਂ ਜਿਹਨੂੰ ਆਪਾਂ ਸੁਧਾਰਵਾਦੀ ਕਹਿੰਦੇ ਹਾਂ, ਉਹ ਸੀਗੇ ਜਿਹੜੇ, ਉਹ ਭਾਵੇਂ ਆਪਦੀ ਮੈਂਬਰਸ਼ਿਪ ਤਾਂ ਬਣਾ ਗਏ, ਸਾਰੇ ਇਕੱਠੇ ਕਰ ਗਏ, ਪਰ ਉਹ ਉਦੋਂ ਬਾਅਦ ਉਹਨਾਂ ਦੀਆਂ ਜੋ ਸਰਗਰਮੀਆਂ ਸਨ, ਕਰਨੀਆਂ ਸੀ ਜੋ ਉਹਨਾਂ ਨੇ, ਉਹ ਰੁਕ ਗਈਆਂ। ਕਿਹੜੇ ਕਾਰਨ? ਹੜ੍ਹਾਂ ਕਾਰਨ। ਹੜ੍ਹ ਆ ਗਏ, ਉਹ ਹੜ੍ਹਾਂ ਕਾਰਨ ਆਪਦੀ ਕੋਈ ਸਰਗਰਮੀ ਨਹੀਂ ਕਰ ਸਕੇ, ਉਹ ਢਿੱਲੇ ਪੈ ਗਏ। ਪਰ ਸੁਖਬੀਰ ਸਿੰਘ ਬਾਦਲ ਨੇ ਕੀ ਕੀਤਾ ਕਿ ਉਹਨਾਂ ਨੇ ਹੜ੍ਹ ਪੀੜਤਾਂ ਦੀ ਮਦਦ ਕਰਨੀ ਸ਼ੁਰੂ ਕਰਤੀ। ਉਹ ਮਦਦ ਜਿਹੜੀ ਸੀ ਉਹ ਵੀ ਉਹਨਾਂ ਨੂੰ ਜਿਹੜੀ ਉਹਨਾਂ ਦਾ ਖੋਇਆ ਆਧਾਰ ਸੀ, ਉਹ ਖੋਏ ਆਧਾਰ ਨੇ ਉਹਨਾਂ ਨੂੰ ਇੱਕ ਠੁੰਮਣਾ ਦਿੱਤਾ ਅਤੇ ਉਸ ਠੁੰਮਣੇ ਦੇ ਕਾਰਨ ਉਹ ਆਪਣੇ ਦਲ ਨੂੰ ਮਜ਼ਬੂਤ ਕਰਨ ਵਿੱਚ ਸਹਾਈ ਹੋ ਗਈ। ਸੋ ਉਹ ਹੜ੍ਹਾਂ ਕਾਰਨ ਉਹਨਾਂ ਦੀਆਂ ਸਾਰੀਆਂ ਸਰਗਰਮੀਆਂ ਬੰਦ ਹੋ ਗਈਆਂ। ਹੁਣ ਕੀ ਹੋਇਆ, ਬਾਅਦ ਦੇ ਵਿੱਚ ਸੁਧਾਰਵਾਦੀਆਂ ਦੇ ਵਿੱਚ ਜਾਂ ਜੋ ਨਵਾਂ ਅਕਾਲੀ ਦਲ ਬਣਾਇਆ ਸੀ ਜਿਨ੍ਹਾਂ ਨੇ, ਜਾਂ ਜਿਹਨੂੰ ਕਹਿ ਦਿਓ ਵੀ ਅਕਾਲ ਤਖਤ ਤੋਂ ਥਾਪੜਾ ਪ੍ਰਾਪਤ ਸੀ ਜਿਹੜਾ ਅਕਾਲੀ ਦਲ, ਉਹ ਵੈਸੇ ਹੀ ਕਮਜ਼ੋਰ ਹੋ ਗਿਆ, ਵੈਸੇ ਹੀ ਉਹ ਦਫਾੜ ਹੋ ਗਏ। ਉਹਨਾਂ ਦੇ ਵਿੱਚੋਂ ਜੋ ਮਨਪ੍ਰੀਤ ਸਿੰਘ ਇਆਲੀ ਸੀ, ਉਹ ਉਹਦੇ ਵਿੱਚੋਂ ਨਿਕਲ ਗਿਆ। ਉਹ ਪਤਾ ਨਹੀਂ ਕੀ ਕਰਨਾ ਚਾਹੁੰਦਾ ਹੈ। ਉਹ ਕਹਿੰਦਾ ਵੀ ਪੰਥਕ ਏਕਤਾ ਮੈਂ ਆਪਦੇ ਤਰੀਕੇ ਨਾਲ ਹੋਰ ਕਰੂੰ। ਉਹਦੇ ਕੋਲ ਕਿਹੜਾ ਤਰੀਕਾ ਹੈ, ਇਹ ਮੇਰੀ ਸਮਝ ਤੋਂ ਬਾਹਰ ਹੈ। ਉਹ ਕੀ ਕੀ ਕਰਨਗੇ, ਉਹ ਜਦੋਂ ਕੋਈ ਉਸ ਦੀ ਸਰਗਰਮੀ ਦਿਖਾਉਣਗੇ ਜਾਂ ਉਹਦਾ ਚਿੱਠਾ ਖੋਲ੍ਹ ਕੇ ਲੋਕਾਂ ਅੱਗੇ ਰੱਖਣਗੇ, ਇਹ ਫੇਰ ਪਤਾ ਲੱਗੇਗਾ। ਅਤੇ ਸੁਖਬੀਰ ਸਿੰਘ ਬਾਦਲ ਨੂੰ ਤਰਨਤਾਰਨ ਦੀ ਚੋਣ ਹੈ ਜਿਹੜੀ, ਉਹ ਵੀ ਫਿੱਟ ਰਹੀ। ਉਹ ਭਾਵੇਂ ਦੂਜੇ ਤੀਜੇ ਨੰਬਰ 'ਤੇ ਰਹੇ, ਪਰ ਫਿਰ ਵੀ ਉਹ ਵਧੀਆ ਰਹੇ। ਉਹਨਾਂ ਨੂੰ ਜਿਹੜੀ ਆਧਾਰ ਖੋਇਆ ਹੋਇਆ ਆਧਾਰ ਸੀ, ਉਹਨਾਂ ਦਾ ਖੋਇਆ ਹੋਇਆ ਆਧਾਰ ਉਹਨਾਂ ਨੂੰ ਮਿਲਣ ਲੱਗ ਪਿਆ। ਹੁਣ ਬਾਅਦ ਦੇ ਵਿੱਚ ਜੋ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ, ਉਹ ਚੋਣਾਂ ਦੇ ਵਿੱਚ ਵੀ ਉਹਨਾਂ ਨੂੰ ਉਹਨਾਂ ਦਾ ਖੁੱਸਿਆ ਆਧਾਰ ਆ ਜਿਹੜਾ, ਉਹਨਾਂ ਨੂੰ ਲੱਗਣ ਲੱਗ ਪਿਆ ਕਿ ਅਸੀਂ ਹੁਣ ਸਟੈਂਡ ਹੋ ਜਾਵਾਂਗੇ। ਭਾਵੇਂ ਉਹਨਾਂ ਨੂੰ ਵੱਡੀ ਜਿੱਤ ਪ੍ਰਾਪਤ ਤਾਂ ਨਹੀਂ ਹੋਈ, ਪਹਿਲੇ ਨੰਬਰ 'ਤੇ ਤਾਂ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਰਹੀ ਹੈ, ਦੂਜੇ ਨੰਬਰ 'ਤੇ ਕਾਂਗਰਸ ਰਹੀ ਹੈ ਅਤੇ ਉਹ ਤੀਜੇ ਨੰਬਰ 'ਤੇ ਰਹੇ ਬੇਸ਼ੱਕ, ਪਰ ਇਹਦਾ ਰਹਿਣ ਦੇ ਬਾਵਜੂਦ ਉਹਨਾਂ ਨੂੰ ਕਾਫੀ ਇਸ ਵਿੱਚ ਹੌਸਲਾ ਹੋਇਆ ਕਿ ਉਹ ਆਪਦੀਆਂ ਸਰਗਰਮੀਆਂ ਕਰ ਸਕਣ। ਅਤੇ ਦੂਜੇ ਪਾਸੇ ਜਿਹੜੇ ਬਰਾਬਰ ਖੜ੍ਹਾ ਹੋਇਆ ਸੀਗਾ ਅਕਾਲੀ ਦਲ ਬਣਾਉਣ ਵਾਸਤੇ ਸੁਧਾਰ ਲਹਿਰ ਵਾਲਿਆਂ ਦਾ, ਜਾਂ ਐਂ ਕਹਿ ਲਓ ਵੀ ਅਕਾਲ ਤਖਤ ਵਾਲਿਆਂ ਦਾ, ਉਹ ਉਹਨਾਂ ਦੇ ਵਿੱਚ ਫੁੱਟ ਪੈ ਗਈ ਅਤੇ ਉਹ ਹੁਣ ਸੋਚਦੇ ਨੇ ਵੀ ਅਸੀਂ ਕੀ ਕਰੀਏ। ਨਾ ਤਾਂ ਉਹਨਾਂ ਦੇ ਵਿੱਚ ਮੈਨੂੰ ਲੱਗਦਾ ਹੈ ਕੁਛ ਬੰਦੇ ਟੁੱਟ ਕੇ ਸੁਖਬੀਰ ਸਿੰਘ ਬਾਦਲ ਦੇ ਨਾਲ ਵੀ ਆਉਣਗੇ ਅਤੇ ਕੁਛ ਉਸੇ ਦਲ ਨੂੰ ਵੀ ਬਣਾਈ ਰੱਖਣਗੇ। ਉਹ ਕਿੰਨੀ ਕੁ ਸਫਲਤਾ ਮਿਲਦੀ ਹੈ, ਇਹ ਸਮਾਂ ਦੱਸੂਗਾ, ਪਰ ਸੁਖਬੀਰ ਬਾਦਲ ਨੂੰ ਉਸ ਵਿੱਚ ਵੀ ਚੜ੍ਹਤ ਮਿਲਣ ਦੀ ਸੰਭਾਵਨਾ ਹੈਗੀ ਹੈ। ਇੰਨਾ ਕੁਛ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ ਅਤੇ ਮੇਰਾ ਖਿਆਲ ਹੈ ਤੁਸੀਂ ਇਸ ਮੇਰੀ ਜਿਹੜੀ ਪੋਸਟ ਹੈ ਜਾਂ ਮੇਰੀ ਇਹ ਕਨਕਲੂਜਨ ਹੈ, ਤੁਸੀਂ ਇਹਦੇ ਨਾਲ ਸਹਿਮਤ ਹੋਵੋਗੇ ਅਤੇ ਇਸ ਨੂੰ ਸੁਣੋਗੇ ਵੀ। ਅਤੇ ਮੇਰੀ ਬੇਨਤੀ ਹੈ, ਜਿਹੜਾ ਮੇਰਾ ਚੈਨਲ ਹੈ ਇਸ ਨੂੰ ਸਬਸਕ੍ਰਾਈਬ ਵੀ ਕਰ ਲਓ ਅਤੇ ਪਲੀਜ਼ ਲਾਈਕ ਵੀ ਕਰੋ ਅਤੇ ਸ਼ੇਅਰ ਵੀ ਕਰੋ, ਤਾਂ ਕਿ ਮੇਰੇ ਜਿਹੜੇ ਵਿਚਾਰ ਨੇ ਉਹ ਹੋਰਨਾਂ ਲੋਕਾਂ ਤੱਕ ਵੀ ਪਹੁੰਚ ਸਕਣ। ਧੰਨਵਾਦ।